ਮਹਾਰਾਸ਼ਟਰ ਦੇ ਨਾਂਦੇੜ ਸਾਹਿਬ ਦੇ ਵਿੱਚ ਸਾਡਾ ਇੱਕ ਐਸਾ ਸਿੱਖ ਭਾਈਚਾਰਾ ਹੈ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੋਂ ਸ਼ਸਤਰ ਬਣਾਉਂਦਾ ਆ ਰਿਹਾ।
ਜੰਗ ਲੜਨ ਲਈ ਤੇਗਾ ਬੜਾ ਸ਼ਸਤਰ ਚੰਗਾ ਹੁੰਦਾ ਸੀ। ਇਹ ਸ਼ਸਤਰ ਕभी ਵੀ ਫੇਲ ਨਹੀਂ ਹੁੰਦਾ ਸੀ ਜੰਗ ਵਿੱਚ। ਤਾਂ ਕਰਕੇ ਇਹ ਵੀ ਤੇਗਾ ਹੈਗਾ, ਇਹਦਾ ਵੇਟ ਵੀ ਜ਼ਿਆਦਾ ਹੁੰਦਾ, ਤਾਂ ਨਾਲ ਇਹਦਾ ਮਾਰ ਵੀ ਬਹੁਤ ਜ਼ਿਆਦਾ ਹੁੰਦਾ। ਇਹਨੂੰ ਕਰੋਲ ਕਹਿੰਦੇ ਨੇ। ਇਹ ਸਕੇਲੇ ਦੀ ਕਰੋਲ ਹੈਗੀ, ਆਪੇ ਹੱਥੀਂ ਬਣਾ ਰੱਖੀ ਹੈਗੀ ਕਰੋਲ। ਇਹ ਝਟਕੇ ਦਾ ਸ਼ਸਤਰ ਹੈਗਾ। ਤਾਂ ਇਹ ਸ਼ਸਤਰ ਇਦਾਂ ਹੁੰਦੇ ਨੇ, ਇਹਨੂੰ 1.25 ਲੱਖ ਤੋਂ ਇੱਕ ਵੀ ਲੜ ਸਕਦਾ, ਇਹੋ ਜਿਹਾ ਇਹ ਸ਼ਸਤਰ ਹੈਗਾ। ਇਹ ਨਿੱਕਾ ਸ਼ਸਤਰ ਹੈਗਾ, ਜਿਹੜੇ ਨਿੱਕੇ ਭੁਜੰਗੀ ਸਿੰਘ ਰਹਿੰਦੇ ਸੀ, ਉਹ ਵੀ ਅੱਗੇ ਸ਼ਸਤਰ ਰੱਖਦੇ ਸੀ। ਤਾਂ ਇਹ ਨਿੱਕਾ ਭੁਜੰਗੀ ਸਿੰਘ ਦਾ ਮੁੱਠਾ ਵੀ ਹੈਗਾ ਇੱਕ ਨਿੱਕਾ। ਇਹ ਤਾਂ ਕੋਈ ਪਿਸਤੌਲ ਵਰਗਾ ਸ਼ਸਤਰ ਹੈਗਾ, ਨਾਲ ਯਾਨੀ ਇਹਦੀ ਗ੍ਰਿਪ ਵੀ ਪਿਸਤੌਲ ਵਰਗੀ ਹੈਗੀ। ਤੋ ਇਹਨਾਂ ਨੂੰ ਪੇਟ ਖਾਲੀ ਸ਼ਸਤਰ ਕਹਿੰਦੇ ਨੇ, ਇਹਨੂੰ ਤੋਤਾਪੁਰੀ ਕਹਿੰਦੇ ਨੇ। ਉਹ ਜਿਹੜੇ ਸ਼ਸਤਰ ਹੈਗੇ, ਉਹਨਾਂ ਨੂੰ ਅਸੀਂ ਮਸ਼ੀਨ ਤੇ ਨਹੀਂ ਲਾਉਂਦੇ ਉਹਨਾਂ ਨੂੰ, ਕਿਉਂਕਿ ਮਸ਼ੀਨ ਦਾ ਟੈਂਪਰ ਜ਼ਿਆਦਾ ਹੁੰਦਾ ਨਾ, ਉਹਦੀ ਸਪੀਡ ਜ਼ਿਆਦਾ ਹੁੰਦੀ, ਕੀਮਤੀ ਸ਼ਸਤਰ ਹੁੰਦੇ, ਤਾਂ ਉਹਨਾਂ ਨੂੰ ਅਸੀਂ ਹੱਥ ਨਾਲ ਰਿਪੇਅਰਿੰਗ ਕਰਦੇ। ਉਹ ਸਾਨੂੰ ਪਤਾ ਹੈਗਾ ਕਿਸ ਤਰ੍ਹਾਂ ਦਾ ਉਹਨਾਂ ਨੂੰ ਰਿਪੇਅਰਿੰਗ ਕਰਦੇ, ਕਿਸ ਕਿਸ ਦਾ ਸਮਾਨ, ਕਿਸ ਦੀ ਔਜ਼ਾਰ ਲੱਗਦਾ, ਉਸ ਤਰ੍ਹਾਂ ਦੇ ਸ਼ਸਤਰਾਂ ਨੂੰ ਉਸੇ ਪ੍ਰਕਾਰ ਅਸੀਂ ਕਰਦੇ ਨੇ।
ਮਹਾਰਾਸ਼ਟਰ ਦੇ ਨਾਂਦੇੜ ਸਾਹਿਬ ਦੇ ਵਿੱਚ ਸਾਡਾ ਇੱਕ ਐਸਾ ਸਿੱਖ ਭਾਈਚਾਰਾ ਹੈ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੋਂ ਸ਼ਸਤਰ ਬਣਾਉਂਦਾ ਆ ਰਿਹਾ। ਜਦ ਗੁਰੂ ਸਾਹਿਬ ਨਾਂਦੇੜ ਸਾਹਿਬ ਪੁੱਜੇ ਸਨ ਤਾਂ ਇੱਥੋਂ ਹੀ ਉਹ ਭਾਈਚਾਰਾ ਉਹਨਾਂ ਦੇ ਨਾਲ ਸ਼ਸਤਰ ਤਿਆਰ ਕਰਦਾ ਰਿਹਾ। ਪੀੜ੍ਹੀ ਦਰ ਪੀੜ੍ਹੀ ਇਹ ਕਲਾ ਚੱਲਦੀ ਰਹੀ, ਪਰ ਹੁਣ ਇਹ ਕਲਾ ਅਲੋਪ ਹੁੰਦੀ ਜਾ ਰਹੀ ਹੈ, ਕਿਉਂਕਿ ਉਹਨਾਂ ਦੀ ਨਵੀਂ ਪੀੜ੍ਹੀ ਹੈ, ਉਹ ਨਹੀਂ ਚਾਹੁੰਦੀ ਕਿ ਇਹ ਕੰਮ 'ਚ ਪਿਆ ਜਾਵੇ। ਨਾ ਤਾਂ ਇਸ 'ਚ ਹੁਣ ਕਮਾਈ ਆ ਤੇ ਨਾ ਹੁਣ ਲੋਕ ਨੇ ਜਿਹੜੇ ਇਹਨਾਂ ਨੂੰ ਜ਼ਿਆਦਾ ਕੰਮ ਦੇ ਕੇ ਰਾਜੀ ਨੇ, ਕਿਉਂਕਿ ਟੈਕਨੋਲੋਜੀ ਬਦਲ ਗਈ ਹੈ। ਪਰ ਇਹ ਭਾਈਚਾਰਾ ਅਜੇ ਵੀ ਆਪਣੇ ਹੱਥੀਂ ਸ਼ਸਤਰ ਤਿਆਰ ਕਰਦਾ। ਸਾਡਾ ਸਿਕਲੀਗਰ ਸਿੱਖ ਭਾਈਚਾਰਾ ਹੈ ਜਿਹੜਾ ਕਿ ਇਹ ਸ਼ਸਤਰਾਂ ਨੂੰ ਆਪਣੇ ਹੱਥੀਂ ਤਿਆਰ ਕਰਦਾ, ਹੱਥੀਂ ਬਣਾਉਂਦਾ ਹੈ ਤੇ ਜਿਹੜੇ ਪੁਰਾਤਨ ਸ਼ਸਤਰ ਨੇ ਉਹਨਾਂ ਦੀ ਸੇਵਾ ਵੀ ਕਰਦਾ ਹੈ। ਇੱਕ ਵਾਰ ਸ਼ਸਤਰ ਸਾਡੇ ਕੋਲ ਕੁਝ ਪਏ ਨੇ ਪੁਰਾਤਨ, ਉਹਨਾਂ ਦੇ ਤੁਹਾਨੂੰ ਥੋੜ੍ਹੇ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਜਿਹੜੇ ਪੁਰਾਤਨ ਸ਼ਸਤਰ ਨੇ, ਵੱਖ-ਵੱਖ ਲੋਹੇ ਤੋਂ ਬਣੇ ਹੋਏ ਨੇ, ਵੱਖ-ਵੱਖ ਲੋਹੇ ਦੀ ਕਿਸਮ ਹੁੰਦੀ ਆ। ਜਦ ਅੱਜ ਅਸੀਂ ਇਹਨਾਂ ਦੀ ਇੱਕ ਪੀੜ੍ਹੀ ਦੇ ਜਿਹੜੇ ਉਹ ਸ਼ਖਸ ਜਿਹੜੇ ਇਹ ਸ਼ਸਤਰ ਬਣਾਉਂਦੇ ਨੇ, ਬਲਜੀਤ ਸਿੰਘ ਹੋਣਾਂ ਨੂੰ ਮਿਲੇ ਆ, ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਅੰਦਰ ਵੀ ਇੱਕ ਜਾਤ ਹੁੰਦੀ ਹੈ, ਇਹਨਾਂ ਦੀ ਇੱਕ ਅਲੱਗ ਆਇਡੈਂਟੀਟੀ ਹੁੰਦੀ ਹੈ ਹਰੇਕ ਲੋਹੇ ਦੀ, ਇੱਕ ਸ਼ਸਤਰ ਦੇ ਅੰਦਰ ਵੀ, ਤੇ ਉਹਨਾਂ ਬਾਰੇ ਵੀ ਜਾਣਾਂਗੇ। ਤੇ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਬਲਜੀਤ ਸਿੰਘ ਜੀ। ਬਲਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਜੀਤ ਸਿੰਘ ਜੀ, ਕਿੰਨਵੀਂ ਪੀੜ੍ਹੀ ਹੈਗੀ ਆ ਤੁਹਾਡੀ ਇਹ ਜਿਹੜੇ ਸਾਰਾ ਤਿਆਰ ਕਰ?
ਇਹ ਸਾਡੀ 10ਵੀਂ ਪੀੜ੍ਹੀ ਹੈਗੀ। ਤੋ ਗੁਰੂ ਸਾਹਿਬ ਜੀ ਦੇ ਚਲਦੀ ਆ ਰਹੀ ਹੈ। ਅਸੀਂ ਮਹਾਰਾਜ ਜੀ ਦੇ ਜਿਹੜਾ ਅਨੰਦਪੁਰ ਸਾਹਿਬ ਹੈਗਾ, ਉੱਥੇ ਸਾਡਾ ਕਿੱਲਾ ਸੀ, ਲੋਹਗੜ੍ਹ ਕਿਲ੍ਹਾ, ਉੱਥੇ ਸਾਡਾ ਪਿਛੋਕੜ ਰਹਿੰਦਾ ਸੀ। ਉੱਥੋਂ ਹੀ ਸਾਡੇ ਮਹਾਰਾਜ ਦੇ ਨਾਲ ਹੀ ਪਿਛੋਕੜ ਸਾਡਾ ਇੱਥੇ ਆਇਆ ਸੀ, ਤਾਂ ਇੱਥੇ ਵੀ ਮਹਾਰਾਜ ਦੀ ਸੇਵਾ, ਪੁਰਾਤਨ ਸੇਵਾ ਕਰਦੇ ਨੇ।
ਪੁਰਾਤਨ ਸੇਵਾ ਕਰਦੇ ਹੈਗੇ।
ਹਾਂ ਜੀ।
ਹੁਣ ਸ਼ਸਤਰ ਜਿਹੜੇ ਨੇ ਅਗਲੀ ਪੀੜ੍ਹੀ ਬਣਾ ਰਹੀ ਹੈ ਜਾਂ ਕਿ ਇਹ ਤੋਂ ਦੂਰ ਜਾਂਦੀ ਜਾ ਰਹੀ ਹੈ?
ਇੱਦਾਂ ਹੈਗਾ ਨਾ ਵੀ ਦੇਖੋ, ਅੱਗੇ ਤੋਂ ਰਾਜਾ ਮਹਾਰਾਜੇ ਦਾ ਰਾਜ ਸੀ, ਤਾਂ ਹੁਣ ਰਾਜ ਜਿਹੜਾ ਅੰਗਰੇਜ਼ਾਂ ਦਾ ਆਇਆ ਸੀ, ਤਾਂ ਉੱਥੇ ਇੱਕ ਈਸਟ ਇੰਡੀਆ ਕੰਪਨੀ ਆਈ ਸੀ ਦੇਸ਼ 'ਚ, ਤਾਂ ਉਹਨਾਂ ਨੇ ਆਰਮ ਐਕਟ ਲਾਇਆ ਸੀ, ਤਾਂ ਆਰਮ ਐਕਟ ਦੇ ਲਾਗੇ ਜਦੋਂ ਵੀ ਸ਼ਸਤਰ ਬਣਾਉਣ ਦੇ ਜਿਹੜਾ ਹੈਗਾ ਉਹ ਘੱਟ ਹੋ ਗਿਆ ਸੀ ਦੇਸ਼ 'ਚ। ਤਾਂ ਆਰਮ ਐਕਟ ਸਾਡੇ ਉੱਤੇ ਲੱਗਣ ਕਰਕੇ ਪੀੜ੍ਹੀ ਜੋ ਜ਼ਿਆਦਾ ਕਰਕੇ ਪੀੜ੍ਹੀ ਮੁੱਕ ਗਈ ਨੇ। ਤਾਂ ਹੁਣ ਕੁਝ ਪੀੜ੍ਹੀ ਹੈਗੀ ਜੋ ਇਹ ਸੇਵਾ ਨਿਭਾ ਰਹੀ ਨੇ। ਜਿੱਦਾਂ ਸਾਡੀ ਪੀੜ੍ਹੀ ਹੈਗੀ, ਸਾਡਾ ਡੈਡੀ ਦਾ ਨਾਮ ਹੋਏਗਾ ਭਗਵਾਨ ਸਿੰਘ, ਸਾਡੇ ਦਾਦੇ ਦਾ ਨਾਮ ਹੋਏਗਾ ਰਾਮ ਸਿੰਘ, ਉਹਨਾਂ ਦੀ ਸਾਰੀ ਪੀੜ੍ਹੀ ਇਹ ਚੱਲ ਰਹੀ ਨੇ, ਤਾਂ ਅੱਜ ਵੀ ਸੇਵਾ ਕਰ ਰਹੇ ਨੇ ਅਸੀਂ।
ਅੱਜ ਵੀ ਸੇਵਾ ਕਰ ਰਹੇ। ਕੇਵਲ ਇਹ ਸ਼ਸਤਰ, ਜਿਵੇਂ ਹੁਣ ਤਖਤ ਸਾਹਿਬ 'ਚ ਜਿਹੜੇ ਸ਼ਸਤਰ ਪਏ ਨੇ, ਉਹਨਾਂ ਦੀ ਵੀ ਸੇਵਾ ਮਿਲਦੀ ਹੈ ਜੀ?
ਹਾਂਜੀ, ਸਾਡੇ ਪੁਰਖਾਂ ਤੋਂ ਹੀ ਸੇਵਾ ਚੱਲ ਰਹੀ ਤੇ ਸਾਡੇ ਡੈਡੀ ਜੀ, ਸਾਡੇ ਦਾਦਾ ਉੱਥੇ ਦੇ ਮੁੱਖ ਸ਼ਸਤਰ ਸੇਵਾਦਾਰ ਹੈਗੇ, ਹੁਣ ਵੀ ਦਾਸ ਸੇਵਾ ਕਰਦਾ ਉੱਥੇ। ਜਿੰਨੇ ਖਜ਼ਾਨੇ ਦੇ ਸ਼ਸਤਰ ਹੈਗੇ ਦਸਵੇਂ ਪਾਤਸ਼ਾਹ ਜੀ ਦੇ, ਆਪ ਸੇਵਾ ਕਰਦੇ ਨੇ ਸਾਡੇ, ਔਰ ਹਰ ਸਾਲ ਤਖਤ ਇਸ਼ਨਾਨ ਨੂੰ ਹਾਜ਼ਰੀ ਲਾਉਂਦੇ ਨੇ। ਸਾਰੇ ਸ਼ਸਤਰ ਜੋ ਹੈਗੇ ਸਾਡੇ ਪਾਸ, ਉਹਨਾਂ ਦੇ ਉਹ ਜਿਹੜੇ ਸ਼ਸਤਰ ਹੈਗੇ, ਉਹਨਾਂ ਨੂੰ ਅਸੀਂ ਮਸ਼ੀਨ ਤੇ ਨਹੀਂ ਲਾਉਂਦੇ ਉਹਨਾਂ ਨੂੰ, ਕਿਉਂਕਿ ਮਸ਼ੀਨ ਦਾ ਟੈਂਪਰ ਜ਼ਿਆਦਾ ਹੁੰਦਾ ਨਾ, ਉਹਦੀ ਸਪੀਡ ਜ਼ਿਆਦਾ ਹੁੰਦੀ, ਕੀਮਤੀ ਸ਼ਸਤਰ ਹੁੰਦੇ, ਤਾਂ ਉਹਨਾਂ ਨੂੰ ਅਸੀਂ ਹੱਥ ਨਾਲ ਰਿਪੇਅਰਿੰਗ ਕਰਦੇ। ਉਹ ਸਾਨੂੰ ਪਤਾ ਹੈਗਾ ਕਿਸ ਤਰ੍ਹਾਂ ਦਾ ਉਹਨਾਂ ਨੂੰ ਰਿਪੇਅਰਿੰਗ ਕਰਦੇ, ਕਿਸ ਕਿਸ ਦਾ ਸਮਾਨ, ਕਿਸ ਦੀ ਔਜ਼ਾਰ ਲੱਗਦਾ, ਉਸ ਤਰ੍ਹਾਂ ਦੇ ਸ਼ਸਤਰਾਂ ਨੂੰ ਉਸੇ ਪ੍ਰਕਾਰ ਅਸੀਂ ਕਰਦੇ ਨੇ।
ਸੋ ਬਿਲਕੁਲ ਜਿਹੜੇ ਜਿਹੜੇ ਸ਼ਸਤਰ ਗੁਰੂ ਸਾਹਿਬ ਦੇ ਆਪਣੇ ਸ਼ਸਤਰ ਨੇ, ਜਿਹੜੇ ਦਰਬਾਰ ਸਾਹਿਬ ਤਖਤ ਸਾਹਿਬ ਤੇ ਸੁਸ਼ੋਭਿਤ ਨੇ, ਉਹਨਾਂ ਨੂੰ ਇਹਨਾਂ ਦੇ ਮੁਤਾਬਕ ਮਸ਼ੀਨ ਨਾਲ ਨਹੀਂ ਬਣਾਇਆ ਜਾਂਦਾ, ਹੱਥੀਂ ਆਪਣੇ ਸੰਦਾਂ ਨਾਲ ਉਹਨਾਂ ਤੇ ਕਾਰੀਗਰੀ ਕੀਤੀ ਜਾਂਦੀ ਹੈ। ਬਹੁਤ ਸਾਰੇ ਸ਼ਸਤਰ ਇੱਥੇ ਵੀ ਨੇ, ਇੱਕ ਇੱਕ ਕਰਕੇ ਇਹਨਾਂ ਤੋਂ ਜਾਣਦੇ ਵੀ ਆ। ਕਿਹੜੇ ਕਿਹੜੇ ਸ਼ਸਤਰ ਜਿਹੜੇ ਹੁਣ ਤੁਹਾਡੇ ਕੋਲ ਇੱਥੇ ਮੌਜੂਦ ਹੈ?
ਸਾਡੇ ਕੋਲ ਇਹ ਸ਼ਸਤਰ ਹੈਗਾ, ਇਹਨੂੰ ਸਬਦਰਾ ਕਹਿੰਦੇ ਨੇ। ਇਹ ਫੁਲਾਦ ਦਾ ਸ਼ਸਤਰ ਹੈਗਾ। ਇਹਦੇ ਵਿੱਚ ਜਿਹੜੇ ਹੀਰੇ ਹੁੰਦੇ, ਹੀਰੇ 'ਚ ਕਿੱਦਾਂ ਬਹੁਤ ਪ੍ਰਕਾਰ ਦੇ ਹੀਰੇ ਹੁੰਦੇ, ਪਰ ਜਿਹੜਾ ਓਰੀਜਨਲ ਹੀਰਾ ਹੁੰਦਾ ਉਹਦੇ ਜੌਹਰ ਹੁੰਦਾ, ਜੌਹਰੀ ਉਹਨਾਂ ਨੂੰ ਪਛਾਣ ਲੈਂਦਾ। ਜਿਸ ਤਰ੍ਹਾਂ ਜੌਹਰੀ ਸ਼ਸਤਰ ਨੂੰ ਪਛਾਣਦਾ, ਇਸ ਤਰ੍ਹਾਂ ਅਸੀਂ ਵੀ ਜੌਹਰੀ ਹੈਗੇ ਸ਼ਸਤਰਾਂ ਦੇ, ਅਸੀਂ ਇਹਨਾਂ ਨੂੰ ਪਛਾਣ ਲੈਂਦੇ ਕਿਹੜੀ ਜਾਤ ਦਾ ਹੈਗਾ। ਸ਼ਸਤਰਾਂ ਵਿੱਚ ਵੀ ਬਹੁਤ ਵੱਖਰੀ ਵੱਖਰੀ ਜਾਤ ਹੁੰਦੀ। ਇਸ ਤਰ੍ਹਾਂ ਦੇ ਸ਼ਸਤਰ ਆਪ ਨੂੰ ਇਰਾਨੀ ਵੀ ਮਿਲेंगे, ਸਕੇਲੇ ਦੇ ਵੀ ਮਿਲेंगे, ਫੁਲਾਦ ਦੇ ਵੀ ਮਿਲेंगे, ਪਰ ਇਹ ਜਿਹੜਾ ਸਬਦਰਾ ਹੈਗਾ, ਇਸ ਤਰ੍ਹਾਂ ਦੀ ਪ੍ਰਕਾਰ ਦੇ ਇਸੀ ਜਾਤ ਦੇ ਵਿੱਚ ਆਪ ਜੀ ਨੂੰ ਜਗਦਾਪੁਰੀ ਵੀ ਸ਼ਸਤਰ ਆਉਂਦਾ, ਪਰ ਇਹ ਹੈਗਾ ਸਬਦਰਾ, ਇਹ ਹੈਗਾ ਫੁਲਾਦ ਦਾ, ਇਹਦਾ ਵੀ ਇਰਾਨੀ ਜੌਹਰ ਹੈਗਾ। ਔਰ ਇਹਨਾਂ ਨੂੰ ਹੱਥੀ ਦਾਂਤ ਲੱਗਿਆ ਇੱਥੇ। ਇਹ ਮਹਾਂਪੁਰਸ਼ ਆ ਰੱਖਿਆ ਵੀ ਬਾਬਾ ਨਿਧਾਨ ਸਿੰਘ ਜੀ ਬਰਸੀ ਤੇ ਉਹਨਾਂ ਨੂੰ ਸਾਨੂੰ ਮਿਆਨ ਬਣਾਣੇ ਦੇ ਰੱਖਿਆ। ਬਾਬਾ ਗੁਰਦੇਵ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਉਹਨਾਂ ਨੇ ਸਾਨੂੰ ਉਹਨਾਂ ਦੇ ਗਾਤਰੇ ਦਾ ਹੈਗਾ, ਉਹਨਾਂ ਨੂੰ ਬਣਾਣੇ ਹੁਣ ਹੀ ਦਿੱਤਾ ਸਾਨੂੰ। ਇਹਨੂੰ ਕਰੋਲ ਕਹਿੰਦੇ ਨੇ। ਇਹ ਸਕੇਲੇ ਦੀ ਕਰੋਲ ਹੈਗੀ, ਆਪੇ ਹੱਥੀਂ ਬਣਾ ਰੱਖੀ ਹੈਗੀ ਕਰੋਲ। ਇਹ ਜ਼ਿਆਦਾ ਪੁਰਾਤਨ ਨਹੀਂ ਹੈਗੀ। ਜਿਹੜੇ ਪੁਰਾਤਨ ਇਤਿਹਾਸਿਕ ਜਿਹੜਾ ਇਹ ਜਿਹੜਾ ਸ਼ਸਤਰ ਹੈਗਾ, ਜੋ ਮੈਂ ਆਪ ਜੀ ਨੂੰ ਇਹ ਦਿਖਾਇਆ ਮੈਂ ਸ਼ਸਤਰ, ਇਹ ਘੱਟ ਤੋਂ ਘੱਟ ਵੀ ਨਹੀਂ ਨਹੀਂ ਕਿ ਤੋਂ 1600 ਸੰਨ ਮੇਂ ਨਿਕਲਿਆ ਹੁਆ ਸ਼ਸਤਰ ਹੈਗਾ, 1600 ਸਦੀ ਮੇਂ।
ਇਹ ਪੁਰਾਤਨ ਸ਼ਸਤਰ ਹੈ।
ਹਾਂ, ਪੁਰਾਤਨ ਸ਼ਸਤਰ।
ਹੋਰ ਕਿਹੜੇ ਸ਼ਸਤਰ ਹੈ?
ਤੋ ਇਹ ਜਿਹੜਾ ਸ਼ਸਤਰ ਹੈਗਾ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਫੈਕਟਰੀ ਲੱਗੀ ਸੀ, ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪ ਸ਼ਸਤਰ ਵੀ ਬਣਾਏ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਪੱਤਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾਇਆ ਸੀ ਉੱਥੇ। ਤੇ ਇਹ ਜਿਹੜਾ ਇਹ ਹੈਗਾ ਸਕੇਲੇ ਦਾ ਪੱਤਾ ਹੈਗਾ, ਇਹਨੂੰ ਮੁਮੀਆ ਪੁਲਾਦ ਕਹਿ ਦਿੰਦੇ ਨੇ ਇਹਨੂੰ। ਇਹ ਝਟਕੇ ਦਾ ਸ਼ਸਤਰ ਹੈਗਾ। ਇਹਨੂੰ ਝਟਕੇ ਦਾ ਮਤਲਬ ਇਹ ਹੁੰਦਾ ਹੈ ਕਿ ਜੋ ਜੋ ਕੋਈ ਸ਼ਸਤਰ ਹੁੰਦੇ ਪੂਜਨੀਕ ਹੁੰਦੇ, ਗਾਤਰੇ ਦੇ ਵੀ ਹੁੰਦੇ, ਕੋਈ ਕੋਈ ਸ਼ਸਤਰ ਨੇ ਜੰਗਜੂ ਦੇ ਹੁੰਦੇ ਜੋ 1.25 ਲੱਖ ਤੋਂ ਇੱਕ ਲੜਾ ਸਕਦੇ ਨਾ। ਇਸ ਤਰ੍ਹਾਂ ਇਹ ਸ਼ਸਤਰ ਇਦਾਂ ਹੁੰਦੇ ਨੇ, ਇਹਨੂੰ 1.25 ਲੱਖ ਤੋਂ ਇੱਕ ਵੀ ਲੜ ਸਕਦਾ, ਇਹੋ ਜਿਹਾ ਇਹ ਸ਼ਸਤਰ ਹੈਗਾ।
ਇਹ 'ਚ ਲਚਕ ਹੁੰਦੀ ਹੈ ਕੁਛ?
ਹਾਂ, ਲਚਕ ਵੀ ਹੁੰਦੀ ਹੈ। ਲਚਕ ਤਾਂ ਪਾਉਂਦੇ ਇਹਨਾਂ ਨੂੰ, ਕभी ਕभी ਘੋੜਸਵਾਰ ਤੇ ਵੀ ਪੈ ਜਾਂਦੇ ਆਪਾਂ ਤੋਂ ਢਾਲ ਆ ਜਾਂਦੀ ਹੈ, ਢਾਲ ਦੇ ਅੱਗੇ ਆਪਾਂ ਲਾਉਂਦੇ ਨਾ ਤਾਂ ਥੋੜੀ ਜਿਹੀ ਲਚਕ ਵੀ ਮਿਲ ਜਾਂਦੀ ਹੈ, ਆਮਣਾ ਸਾਹਮਣਾ ਹੋ ਜਾਂਦਾ ਦੁਸ਼ਮਣਾਂ ਦਾ। ਤਬ ਮਹਾਰਾਜਾ ਰਣਜੀਤ ਸਿੰਘ ਨੇ ਇਹੋ ਜਿਹਾ ਸਾਡੇ ਕਾਰੀਗਰ ਹੁੰਦੇ ਨੇ, ਸਮਾਂ ਦੇਖ ਕੇ ਸ਼ਸਤਰ ਬਣਾਉਂਦੇ ਸੀ ਅਸੀਂ। ਜਦੋਂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਜੀ ਦੇ ਅਸੀਂ ਜੰਗ 'ਚ ਗਏ ਸੀ, ਤਾਂ ਉੱਥੇ ਨਾ ਅੱਗੇ ਮੁਸਲਮਾਨ ਵੀ ਸ਼ਸਤਰ ਬਣਾਉਂਦੇ ਸੀ, ਤਾਂ ਸਾਡੇ ਬਜ਼ੁਰਗ ਸੀ, ਤਾਂ ਉਹਨਾਂ ਨੇ ਕਿਹਾ ਸੀ ਮਹਾਰਾਜ ਨੂੰ ਕਿ ਮਹਾਰਾਜ, ਇੱਦਾਂ ਇੱਦਾਂ ਜਿਹੜੇ ਸ਼ਸਤਰ ਹੈਗੇ ਆਪਣੇ ਸਿੰਘ ਹੈ ਨਾ, ਜੰਗ ਵਿੱਚ ਹਾਰ ਜਾਂਦੇ, ਟੁੱਟ ਜਾਂਦੇ ਇੱਦਾਂ। ਤਾਂ ਜਿਹੜੇ ਉਹਨਾਂ ਦੇ ਜਥੇਦਾਰ ਸੀ ਜਰਨੈਲ ਬਾਬਾ ਬਿਧੀ ਚੰਦ ਜੀ, ਉਹ ਸਾਰੀ ਦੇਖ ਰੇਖ ਕਰਦੇ ਸੀ। ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਮਾਰਵਾੜ ਦੇ ਰਾਜਸਥਾਨ ਤੋਂ ਸਿਕਲੀਗਰ ਰਹਿੰਦੇ ਨੇ, ਉਹਨਾਂ ਨੂੰ ਲਾਈਏ। ਅਸੀਂ ਮਾਰਵਾੜ ਦੇ ਹੈਗੇ, ਰਾਜਸਥਾਨ ਤੋਂ ਸਾਡਾ ਪੁੜੱਕਰ ਹੈਗਾ। ਤਾਂ ਅਸੀਂ ਫਿਰ ਜਿੱਥੋਂ ਜਿਹੜੀ ਜੰਗ ਲੱਗਦੀ ਸੀ, ਪਠਾਨ ਸੀ ਉਹ 9-9 ਫੀਟ 7-7 ਫੀਟ ਦੇ ਉੱਚੇ ਲੰਬੇ ਸੀ। ਤੋ ਸਾਡੇ ਉਹ ਉਹਨਾਂ ਦੀ ਹਾਈਟ, ਉਹਨਾਂ ਦੀ ਪਰਸਨੈਲਿਟੀ ਤੋਂ ਦੇਖ ਕੇ ਸਾਨੂੰ ਫਿਰ ਸ਼ਸਤਰ ਬਣਾਏ। ਕਿਸ ਕਿਸ ਤਰ੍ਹਾਂ ਦਾ ਸ਼ਸਤਰ ਮੁਗਲਾਂ ਨੂੰ, ਘੋੜਸਵਾਰ ਦਾ ਸ਼ਸਤਰ ਘੋੜਸਵਾਰ ਨੂੰ ਕਿਸ ਤਰ੍ਹਾਂ ਦਾ ਲੱਗਦਾ, ਹਾਥੀ ਨੂੰ ਮਾਰਨੇ ਲਈ ਕਿਸ ਤਰ੍ਹਾਂ ਦਾ ਸ਼ਸਤਰ ਲੱਗਦਾ, ਜਿਹੜਾ 10 ਫੀਟ ਦਾ ਬੰਦਾ ਹੈਗਾ ਉਹਨਾਂ ਨੂੰ ਮਾਰਨੇ ਲਈ ਕਿੰਨਾ ਸ਼ਸਤਰ ਲੱਗ, ਜਿਹੜਾ ਸੰਜੋਗ ਪਹਿਨ ਰੱਖਿਆ ਉਹਨਾਂ ਨੂੰ ਕਿਸ ਤਰ੍ਹਾਂ ਦਾ ਸ਼ਸਤਰ ਲੱਗਿਆ। ਇਸ ਤਰ੍ਹਾਂ ਸਾਡੇ ਜਿਹੜੇ ਬਾਬਾ ਜੀ ਆਏ ਸੀ ਸਾਡੇ ਕੋਲ, ਉਹਨਾਂ ਨੂੰ ਅਸੀਂ ਸਾਰਾ ਸਭ ਕੁਝ ਸਮਾਨ ਕੇ ਦੱਸਿਆ। ਤਾਂ ਫਿਰ ਅਸੀਂ ਚਾਰ ਪੰਜ ਸ਼ਸਤਰ ਲੈ ਕੇ ਆਪ ਸਾਨੂੰ ਬਾਬਾ ਜੀ, ਸਾਡੇ ਬਾਬਾ ਛੇਵੀਂ ਪਾਤਸ਼ਾਹ ਜੀ ਜਿਹੜੇ ਮਹਾਰਾਜ ਸੀ ਸਾਡੇ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਕੋਲ ਲੈ ਗਏ। ਤਾਂ ਉਹਨਾਂ ਦੇ ਕੋਲ ਹੀ ਫਿਰ ਸਾਡਾ ਸਾਰਾ ਹੀ ਪਰਿਵਾਰ ਉੱਥੇ ਹੀ ਲੱਗੇ ਰਿਹਾ। ਤੋ ਇਹ ਨਿੱਕਾ ਸ਼ਸਤਰ ਹੈਗਾ, ਜਿਹੜੇ ਨਿੱਕੇ ਭੁਜੰਗੀ ਸਿੰਘ ਰਹਿੰਦੇ ਸੀ ਉਹ ਵੀ ਅੱਗੇ ਸ਼ਸਤਰ ਰੱਖਦੇ ਸੀ। ਤਾਂ ਇਹ ਨਿੱਕਾ ਭੁਜੰਗੀ ਸਿੰਘ ਦਾ ਮੁੱਠਾ ਵੀ ਹੈਗਾ ਇੱਕੋ ਨਿੱਕਾ, ਤਾਂ ਭੁਜੰਗੀ ਸਿੰਘ ਵੀ ਅੱਗੇ ਆਪਣੇ ਗਾਤਰੇ ਤੇ ਸ਼ਸਤਰ ਰੱਖਦੇ। ਤਾਂ ਇਸ ਤਰ੍ਹਾਂ ਉਹਨਾਂ ਦੇ ਨਿੱਕੇ ਨਿੱਕੇ ਵੀ ਮੁੱਠੇ ਬਣਾ ਲੈਂਦੇ ਸੀ।
ਜਿਵੇਂ ਕਿ ਆਪਾਂ ਕਹੀਏ ਛੋਟੇ ਜਿਹੜੇ ਸਾਹਿਬਜ਼ਾਦੇ ਸਨ, ਉਹ ਜਿਹੜੇ ਜਿਵੇਂ ਉਹਨਾਂ ਦੇ ਲੜੇ।
ਹਾਂ, ਜਿਹੜੇ ਆਪਣੇ ਸਾਹਿਬਜ਼ਾਦੇ ਸਨ, ਇਹ ਇਸ ਤਰ੍ਹਾਂ ਦੇ ਉਹਨਾਂ ਦੇ ਜਿਸ ਤਰ੍ਹਾਂ ਦੇ ਆਪਣੇ ਲਾਡਲੀ ਫੌਜ ਹੁੰਦੀ ਸੀ, ਨਿੱਕੇ ਵੀ ਉਹ ਵੀ ਸ਼ਸਤਰਧਾਰੀ ਹੁੰਦੇ ਸੀ। ਹੁਣ ਤੋਂ ਜ਼ਮਾਨਾ ਨਹੀਂ ਰਿਹਾ, ਪਰ ਅੱਗੇ ਬੜਾ ਸ਼ੌਕ ਸੀ ਸ਼ਸਤਰਾਂ ਦਾ। ਹੁਣ ਵੀ ਇਹਨਾਂ ਦੇ ਇੰਨੇ ਲੋਕ ਹੋ ਗਏ, ਮੈਂ ਅੱਜ ਸਾਰਿਆਂ ਨੂੰ ਆਪ ਜੀ ਦੇ ਲਾਈਵ ਦੱਸਦਾ, ਅੱਜ ਵੀ ਘੱਟ ਤੋਂ ਘੱਟ ਵੀ ਪੂਰੇ ਹਿੰਦੁਸਤਾਨ 'ਚ ਘੱਟ ਤੋਂ ਘੱਟ ਵੀ ਮੁਸ਼ਕਿਲ ਹੀ 25% ਪਰਖੀ ਮਿਲਣਗੇ ਸ਼ਸਤਰਾਂ ਦੇ। ਪਰਖ ਵੀ ਮਰ ਗਈ ਹੈ ਸਾਰੇ ਇਨਕੀ, ਉਹਨਾਂ ਨੂੰ ਪਤਾ ਹੀ ਨਹੀਂ ਸ਼ਸਤਰਾਂ ਦੀ ਪਰਖ ਕੀ ਹੈਗੀ। ਕੁਝ ਕੁਝ ਦਲ ਪੰਥ 'ਚ ਹੀ ਪਰਖੀ ਬੰਦੇ ਹੈਗੇ, ਜਿਸ ਤਰ੍ਹਾਂ ਦਲ ਪੰਥ ਚਲਾ ਰਹੇ ਨੇ। ਕੁਝ ਤੋਂ ਜਿਹੜੇ ਪੁਰਾਤਨ ਗੁਰਦੁਆਰੇ ਹੈਗੇ ਨੇ ਉੱਥੇ ਪਏ ਨੇ, ਜਿੱਦਾਂ ਸੱਚਖੰਡ gurdwara ਸਾਹਿਬ ਹੈਗਾ, ਅਕਾਲ ਤਖਤ ਸਾਹਿਬ ਹੈਗਾ, ਇਸ ਤਰ੍ਹਾਂ ਦੇ ਸਾਰੇ ਹੀ ਗੁਰਦੁਆਰੇ ਹੈਗੇ। ਇਹ ਦੇਖੋ, ਇਹ ਤੇਗਾ ਹੈਗਾ ਸਕੇਲੇ ਦਾ।
ਜਦੋਂ ਤੇਗਾ ਦਾ ਸਥਾਪਨਾ ਕੀਤੀ ਸੀ, ਜਦੋਂ ਜੰਗ ਯੁੱਧ ਤੇ ਜਦੋਂ ਆਪਾਂ ਜਾਂਦੇ ਸੀ ਤਾਂ ਬੜੇ ਬੜੇ ਮਹਾਬਲੀ ਆ ਜਾਂਦੇ, ਤਾਂ ਉਹਨਾਂ ਨੂੰ ਜੰਗ ਲੜਨ ਲਈ ਤੇਗਾ ਬੜਾ ਸ਼ਸਤਰ ਚੰਗਾ ਹੁੰਦਾ ਸੀ। ਇਹ ਸ਼ਸਤਰ ਕभी ਵੀ ਫੇਲ ਨਹੀਂ ਹੁੰਦਾ ਸੀ ਜੰਗ ਵਿੱਚ। ਤਾਂ ਕਰਕੇ ਇਹ ਵੀ ਤੇਗਾ ਹੈਗਾ, ਇਹਦਾ weight ਵੀ ਜ਼ਿਆਦਾ ਹੁੰਦਾ, ਤਾਂ ਨਾਲ ਇਹਦਾ ਮਾਰ ਵੀ ਬਹੁਤ ਜ਼ਿਆਦਾ ਹੁੰਦਾ।
ਚੱਕਣ ਵਾਲੇ ਦੀ ਵੀ ਉਨੀ ਤਾਕਤ ਹੋਣੀ ਚਾਹੀਦੀ ਆ।
ਦੇਖੋ, ਜਪ ਤਪ ਵੀ ਹੁੰਦਾ ਚਾਹੀਦਾ ਉਹਦੇ ਨਾਲ। ਇੱਦਾਂ ਨਹੀਂ ਹੈ ਕਿ ਕੁਝ ਕੁਝ ਸਰੀਰ ਹੀ ਸਾਥ ਦੇਊਗਾ, ਜਪ ਤਪ ਵੀ ਸਾਥ ਦਿੰਦਾ। ਜਪ ਤਪ ਨਾਲ ਰਹੂਗਾ ਤਾਂ ਚੱਕਣ ਦੀ ਕੋਈ ਲੋੜ ਨਹੀਂ ਹੈ।
ਜੀ।
ਇਹ ਤਾਂ ਕੋਈ ਪਿਸਤੌਲ ਵਰਗਾ ਸ਼ਸਤਰ ਹੈਗਾ, ਨਾਲ ਹੀ ਯਾਨੀ ਇਹਦੀ ਗ੍ਰਿਪ ਵੀ ਪਿਸਤੌਲ ਵਰਗੀ ਹੈਗੀ। ਤੋ ਇਹਨਾਂ ਨੂੰ ਪੇਟ ਖਾਲੀ ਸ਼ਸਤਰ ਕਹਿੰਦੇ ਨੇ, ਇਹਨੂੰ ਤੋਤਾਪੁਰੀ ਕਹਿੰਦੇ ਨੇ। ਇਹ ਦੇਖੋ, ਇਹਦੀ ਪੂੰਛ ਤੋਤੇ ਦੀ ਹੈਗੀ ਔਰ ਨਾਲ ਹੀ ਇਹਨੂੰ ਇੱਥੇ ਮੁੱਠੂ ਦਾ ਮੂੰਹ ਹੈਗਾ, ਇਹਨੂੰ ਤੋਤਾਪੁਰੀ ਕਹਿੰਦੇ ਨੇ, ਤੋਤਾਪੁਰੀ ਪੇਚਕਸ।
ਇਹ ਤੋਤਾਪੁਰੀ ਇਹ ਖਾਸ ਕਾਹਦੇ ਲਈ ਹੁੰਦਾ ਸੀ?
ਇਹ ਖਾਸ ਜਿਹੜੇ ਸੰਜੋਗ ਹੁੰਦਾ ਨਾ, ਸੰਜੋਗ ਨੂੰ ਫਾੜਨ ਵਾਸਤੇ ਹੁੰਦਾ ਸੀ। ਜਬ ਮੁਗਲ ਪਠਾਨ ਜਿਹੜੇ ਜ਼ਿਆਦਾ ਸੰਗੋਚ ਫਿਰਦੇ ਨੇ ਤਾਂ ਇਹਨੂੰ ਗ੍ਰਿਪ ਲਾ ਕੇ ਇੱਦਾਂ ਇਹਨੂੰ ਐਂਟੀ ਬਣਾ ਰੱਖੀ ਹੈ, ਦੇਖੋ ਨੋਕ ਅੱਗੇ। ਤਾਂ ਇਹ ਐਂਟੀਦਾਰ ਸ਼ਸਤਰ ਕਹਿੰਦੇ ਨੇ। ਤਾਂ ਇਹਨੂੰ ਜਿੱਦਾਂ ਮਾਰਦੇ ਨਾ ਇੱਦਾਂ ਵਾਰ, ਤਾਂ ਸੰਜੋਗ ਵੀ ਉਹਨਾਂ ਦਾ ਸਾਰਾ ਆਪੇ ਹੀ ਫਟ ਜਾਂਦਾ ਸੀ। ਇਹਨਾਂ ਨੂੰ ਕਹਿੰਦੇ ਕੱਤਾ। ਖਾਸ ਕਰਕੇ ਪੁਰਾਣੇ ਜ਼ਮਾਨੇ ਮੇਂ ਆਪਨੇ ਦੇਖਾ ਹੀ ਹੋਗਾ ਕਿ ਜਿਹੜਾ ਦੇਵੀਆਂ ਦੇ ਹੱਥ 'ਚ ਵੀ ਰਹਿੰਦਾ ਸੀ ਆਹ ਕੱਤਾ।
ਜੇ ਕਿਸੇ ਦੀ ਬਲੀ ਦੇਣੀ ਹੈ ਤਾਂ ਵੀ ਇਹ ਕੰਮ।
ਹਾਂ, ਜਿਹੜੀ ਬਲੀ ਦੇਣੀ ਹੈ ਤਾਂ ਬਸ ਇਹ ਬਲੀ ਦਾ ਹੀ ਕੰਮ ਕਰਦਾ ਸੀ। ਕੋਈ ਕੋਈ ਇਹਦੇ ਵੀ ਸ਼ੌਕੀਨ ਹੁੰਦੇ ਸੀ ਤੇ ਕੱਤੇ ਨਾਲ ਵੀ ਕੰਮ ਕਰਦੇ ਸੀ। ਇਸ ਤਰ੍ਹਾਂ ਆਪਣੇ ਮਨਪਸੰਦ ਦੇ ਵੀ ਸ਼ਸਤਰ ਰੱਖਦੇ ਸੀ ਸਿੰਘ ਸੂਰਮੇ, ਜਿਸ ਜਿਸ ਤਰ੍ਹਾਂ ਦੇ ਸ਼ਸਤਰ ਹੁੰਦੇ ਸੀ ਉਸ ਤਰ੍ਹਾਂ ਵੀ ਰੱਖਦੇ ਸੀ।
ਅੱਛਾ, ਸ਼ਸਤਰ ਤਾਂ ਤੁਸੀਂ ਸਾਨੂੰ ਨਾਲ ਦੀ ਨਾਲ ਦਿਖਾਈ ਜਾ ਰਹੇ ਹੋ, ਸ਼ਸਤਰ ਤੇ ਬਖੂਬੀ ਜਿਹੜਾ ਤੁਹਾਡੇ ਕੋਲ ਪੂਰੇ ਜਿਹੜੇ ਇਹਦੇ ਸੰਦ ਵੀ ਨੇ, ਪਰ ਇਹਨਾਂ 'ਚ ਵੀ ਤੁਸੀਂ ਦੱਸ ਰਹੇ ਸੀ ਕਿ ਅਲੱਗ-ਅਲੱਗ ਕਿਸਮ ਹੈਗੀ ਆ, ਕਿਹੜੇ ਕਿਹੜੀਆਂ ਕਿਸਮਾਂ ਹੁੰਦੀਆਂ ਨੇ ਮੋਸਟਲੀ?
ਜੈਸਾ ਮੈਂਨੇ ਆਪ ਜੀ ਨੂੰ ਇਹ ਦੇਖੋ, ਇਹ ਸ਼ਸਤਰ ਦਿਖਾਇਆ ਹੈਗਾ, ਇਹ ਹੈਗਾ ਫੁਲਾਦ ਦਾ। ਫੁਲਾਦ 'ਚ ਹੈਗੇ ਤਿੰਨ ਫੁਲਾਦ ਹੁੰਦੇ ਨੇ। ਇੱਕ ਫੁਲਾਦ ਹੁੰਦਾ ਹੈ ਮੁਮਿਆ ਫੁਲਾਦ, ਇੱਕ ਹੁੰਦਾ ਹੈ ਫੁਲਾਦ, ਇੱਕ ਹੁੰਦਾ ਹੈ ਸਕੇਲਾ ਫੁਲਾਦ। ਤਿੰਨ ਫੁਲਾਦ ਹੁੰਦੇ ਨੇ। ਤਾਂ ਜਿਹੜਾ ਮੈਂ ਆਪ ਜੀ ਨੂੰ ਇਹ ਸ਼ਸਤਰ ਬਤਾਇਆ ਹੈ, ਇਹ ਹੈਗਾ ਸਕੇਲਾ। ਇਹਦੇ ਵਿੱਚ ਵੀ ਜ਼ੋਰ ਹੁੰਦਾ ਸਕੇਲੇ ਦਾ। ਇੱਦਾਂ ਨਹੀਂ ਕਿ ਇਹ ਸ਼ਸਤਰ ਆਮ ਸ਼ਸਤਰ ਦੇ ਆਮ ਸਰਬ ਲੋਹਾ ਹੈਗਾ, ਇੱਦਾਂ ਨਹੀਂ। ਇਹ ਜੋ ਇਹਦੀ ਡੁਪਲੀਕੇਟ ਵੀ ਅਗਰ ਕੋਈ ਮਾਰੋਗੇ ਨਾ, ਤਾਂ ਜੋਰ ਹੀ ਪਛਾਣ ਲਊਗਾ ਕਿ ਇਹ ਡੁਪਲੀਕੇਟ ਦਾ ਸ਼ਸਤਰ ਮਾਰ ਰੱਖਿਆ ਕਰਕੇ, ਡੁਪਲੀਕੇਟ ਕਾਪੀ ਮਾਰ ਰੱਖੀ ਹੈ। ਕਿਉਂਕਿ ਸ਼ਸਤਰ ਦਾ ਅੰਦਰ ਅਸੀਂ ਇਹਨੂੰ ਸਾਫ ਸਫਾਈ ਜਦ ਜੋਰ ਕੱਢਦੇ ਨਾ ਮਸਾਲਾ ਲਾ ਕੇ, ਤਾਂ ਅੰਦਰੋਂ ਇਹ ਨਾ ਜਲੇਬੀ ਪ੍ਰਕਾਰ ਦੇ ਗੋਲ ਗੋਲ ਰਾਉਂਡ ਆਉਂਦੇ ਨੇ ਇਹਨੂੰ ਦੋ, ਉਹਨਾਂ ਨੂੰ ਚਾਂਦੀ ਦੀ ਤਾਰ ਕਸੀ, ਅੰਦਰ ਚਾਂਦੀ ਦੇ ਤਾਰ ਲੱਗੇ ਨੇ ਇਹਦੇ ਅੰਦਰ। ਤੋ ਉਹ ਜਦੋਂ ਅਸੀਂ ਮਸਾਲੇ ਲਾਵਾਂਗੇ ਤਾਂ ਆਪੇ ਆਪ ਜੀ ਨੂੰ ਦਿਖ ਜਾਊਗਾ ਕਿ ਇਹਦੇ ਇਹ ਜੋਰ ਕਿਹੜਾ ਪ੍ਰਕਾਰ ਦਾ, ਇਹਦੇ ਉਹਨੂੰ ਸਕੇਲੇ ਦਾ ਜੋਰ ਹੈਗਾ। ਜਿਸ ਤਰ੍ਹਾਂ ਦਾ ਇਹਦੇ ਵਿੱਚ ਜੋਰ ਹੈਗਾ, ਆਪ ਜੀ ਇਹ ਵਿਖਾਈਏ ਥੋੜਾ ਜਿਹਾ ਥੱਲੇ ਲਾ ਕੇ, ਪੂਰਾ ਜ਼ੂਮ ਕਰੀਏ। ਆ ਵੇਖੋ, ਇਹਨੂੰ ਕਹਿੰਦੇ ਫੁਲਾਦ ਦਾ ਜੋਰ। ਜਿਹੜਾ ਇਹ ਦਿਖ ਰਿਹਾ ਨਾ ਕਾਲਾ ਕਾਲਾ ਜਿਹਾ ਸਾਰਾ, ਇਹ ਸਾਰਾ ਜੋਰ ਆ। ਇਹ ਉੱਚੇ ਦਰਜੇ ਦਾ ਜੋਰ ਹੈ। ਉੱਚੇ ਦਰਜੇ ਦੇ ਸ਼ਸਤਰ ਜਿਹੜੇ ਰਾਜੇ ਮਹਾਰਾਜੇ ਕਮਰ ਕਸੇ ਚ ਰੱਖਦੇ ਸੀ ਜਾਂ ਫਿਰ ਉਹਨਾਂ ਦੇ ਸੈਨਾਪਤੀ। ਇਹ ਕੋਈ ਆਮ ਸੈਨਿਕ ਉਹਨਾਂ ਦਾ ਸ਼ਸਤਰ ਨਹੀਂ ਰੱਖ ਸਕਦਾ ਸੀ, ਕਿਉਂਕਿ ਇਹ ਜਾਤ ਸਭ ਤੋਂ ਉੱਚੀ ਜਾਤ ਹੈਗੀ। ਕਿਉਂਕਿ ਇਹ ਸ਼ਸਤਰ ਬਣਾਉਣੇ ਦਾ ਕਾਰਨ ਵੀ ਕੀ ਹੈ? ਅੱਗੇ ਜਿਸ ਤਰ੍ਹਾਂ ਦੇਖੋ ਬੰਦੂਕਾਂ ਇਹ ਜ਼ਿਆਦਾ ਨਹੀਂ ਸੀ, ਜ਼ਿਆਦਾ ਕਰਕੇ ਸ਼ਸਤਰ ਸੀ। ਜਦ ਸੌਂਦੇ ਵਾਰੀ ਨਾ ਕੋਈ ਹਮਲਾ ਹੋ ਜਾਏ ਤਾਂ ਇਹ ਸ਼ਸਤਰ ਦਾ ਅੱਜ ਵੀ ਵਾਰ ਇੰਨਾ ਮਹਿੰਗਾ ਵਾਰ ਹੈਗਾ, ਇਹਨੂੰ ਡਾਕਟਰ ਪਾਸ ਵੀ ਜਾਣਾ ਬਹੁਤ ਔਖਾ, ਛੇਤੀ ਸੇ ਛੇਤੀ ਇਲਾਜ ਨਹੀਂ ਹੋ ਸਕਦਾ। ਜਬ ਬੰਦਾ ਇਹ ਸ਼ਸਤਰ ਦਾ ਵਾਰ ਅਗਰ ਚਰਪੱਟਾ ਵੀ ਲੱਗ ਜਾਏ तो ਤੁਰੰਤ ਅਗਰ ਡਾਕਟਰ ਪਾਸ ਨਾ ਜਾਏ ਨਾ, ਤਾਂ ਇਹ ਸ਼ਸਤਰ ਦਾ ਫਿਰ ਡਾਕਟਰ ਦਾ ਵੀ ਕੋਈ ਇਲਾਜ ਨਹੀਂ, ਜਿਸ ਤਰ੍ਹਾਂ ਦਾ ਸਾਂਪ ਦਾ ਇਲਾਜ ਨਹੀਂ ਹੈਗਾ। ਤਾਂ ਹੀ ਇਹਨੂੰ ਪੁਲਾਦ ਦਾ ਕਹਿੰਦੇ ਈਰਾਨੀ ਜੋਹਰ, ਜੋਹਰ ਦੀ ਕੀਮਤ ਹੁੰਦੀ ਹੈ।
ਸ਼ਸਤਰ ਤੁਸੀਂ ਬਹੁਤ ਖੂਬੀ ਸਾਨੂੰ ਜਿਹੜੇ ਦਿਖਾਏ ਨੇ, ਹਰ ਚੀਜ਼ ਤੁਸੀਂ ਸਾਨੂੰ ਦੱਸ ਰਹੇ ਹੋ, ਪਰ ਜਦ ਤੁਸੀਂ ਸੇਵਾ ਕਰਨ ਜਾਂਦੇ ਹੋ, ਤਖਤ ਸਾਹਿਬ ਸੇਵਾ ਕਰਦੇ ਹੋ ਸ਼ਸਤਰਾਂ ਦੇ, ਗੁਰੂ ਸਾਹਿਬ ਦੇ ਸ਼ਸਤਰ ਨੇ ਬਹੁਤ ਸਾਰੇ ਨੇ, ਸਨਮਾਨ ਪੂਰਾ ਦੇਣਾ ਹੁੰਦਾ, ਅੱਜ ਅਸੀਂ ਉਹਨਾਂ ਨੂੰ ਸਨਮਾਨ ਦਿੰਦੇ ਹਾਂ, ਸਿਰ ਤੇ ਰੱਖਦੇ ਹਾਂ ਆਪਣੇ, ਪਰ ਤੁਸੀਂ ਜਿਵੇਂ ਹੁਣ ਆਪਣੇ ਹੱਥੀਂ ਸੰਦਾਂ ਨਾਲ ਬਣਾਉਂਦੇ ਹੋ, ਫਿਰ ਉਹਨਾਂ ਨੂੰ ਕਿਵੇਂ ਰਿਪੇਅਰ ਕਿਵੇਂ ਕਰਦੇ ਹੋ? ਫਿਰ ਇਹ ਨਹੀਂ ਲੱਗਦਾ ਵੀ ਇਹ ਥੱਲੇ ਲੱਗੇਗਾ ਜਾਂ ਕੀ ਹੋਵੇਗਾ?
ਇੱਦਾਂ ਹੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੈ ਨਾ, ਦਸਵੇਂ ਪਾਤਸ਼ਾਹ ਜੀ, ਇੱਦਾਂ ਹੀ ਅਸੀਂ ਸ਼ਸਤਰ ਬਣਾਉਂਦੇ, ਸੇਵਾ ਬਣਾਉਂਦੇ ਹੋਏ ਬੈਠੇ ਸੀ, ਇੱਦਾਂ ਹੀ ਫੌਜ ਆ ਗਈ ਸੀ, ਜਿੱਦਾਂ ਆਪ ਜੀ ਨੇ ਵਿਚਾਰੇ, ਇਹ ਤਾਂ ਸਾਡੇ ਸਤਿਕਾਰ ਹੋ ਗਿਆ, ਅਸੀਂ ਇਹਨਾਂ ਦੀ ਪੂਜਾ ਕਰਦੇ ਨੇ, ਅਸੀਂ ਆਪ ਜੀ ਦੇ ਲੱਤਾਂ ਦੇ ਥੱਲੇ ਰੱਖ ਕੇ ਕਰ ਰਹੇ ਨੇਗੇ। तो ਅਸੀਂ ਕੰਮ ਬੰਦ ਕਰਤਾ ਕਿ ਭਾਈ ਬਾਬਾ ਜੀ ਨਾਰਾਜ਼ ਹੋ ਜਾਏਂਗੇ, ਸੰਗਤ ਨਾਰਾਜ਼ ਹੋਗੀ, ਬਾਬਾ ਜੀ ਨੂੰ ਇਹ ਪਤਾ ਕਿ ਰਿਪੋਰਟ ਹੋ ਜਾਊਗੀ ਸਾਡੀ। ਅਸੀਂ ਕੰਮ ਨਹੀਂ ਕੀਤਾ, 2 ਦਿਨ ਕੰਮ ਬੰਦ ਹੋ ਗਿਆ। ਆਪ ਪਾਤਸ਼ਾਹ ਆਏ, ਕੀ ਹੋ ਗਿਆ, ਗੱਲ ਕੀ ਹੋ ਗਈ, ਕੰਮ ਕਿਉਂ ਬੰਦ ਕੀਤਾ? ਕਿ ਪਾਤਸ਼ਾਹ, ਇਹ ਤਾਂ ਸਾਡੀ ਸੇਵਾ ਹੈਗੀ, ਇੱਕ ਸ਼ਸਤਰ ਰਹੇਗਾ ਤਾਂ ਅਸੀਂ ਦਸਤਾਰ ਤੇ ਸਰ ਤੇ ਉੱਪਰ ਰੱਖ ਕੇ ਕਰ ਲੈਂਗੇ। ਇਹ ਤਾਂ ਬਹੁਤ ਸ਼ਸਤਰ ਹੈਗੇ, ਸਾਰੇ ਸ਼ਸਤਰ ਕੋਈ ਉੱਚਾ ਨਹੀਂ ਹੈ, ਕੋਈ ਛੋਟਾ ਨਹੀਂ ਹੈ, ਸਾਰੇ ਸਤਿਕਾਰਯੋਗ ਸ਼ਸਤਰ ਸ਼ਸਤਰ ਹੀ ਹੈ। ਸਾਡੀ ਤੋਂ ਰੀਤੀ ਰਿਵਾਜ ਇੱਦਾਂ ਹੀ ਹੈ, ਇਹਨਾਂ ਨੂੰ ਥੱਲੇ ਰੱਖ ਕੇ ਹੀ, ਅਸੀਂ ਪੈਰਾਂ ਦੇ ਥੱਲੇ ਰੱਖ ਕੇ ਹੀ ਇਹਨਾਂ ਨੂੰ ਕਰਦੇ ਨੇ। ਤਾਂ ਫਿਰ ਪਾਤਸ਼ਾਹ ਜੀ ਨੇ ਸਾਨੂੰ ਵਰਦਾਨ ਦਿੱਤਾ, ਸੇਵਾ ਜਦੋਂ ਵੀ ਆਪ ਕਰਨਗੇ ਤਾਂ ਆਪ ਨੂੰ ਇਹ ਸੇਵਾ ਮਾਫ ਹੈਗੀ, ਆਪ ਪੈਰ ਦੇ ਥੱਲੇ ਰੱਖ ਕੇ ਕਰ ਸਕਦੇ ਨੇ। ਤਾਂ ਅੱਜ ਵੀ ਅਸੀਂ ਜਬ ਤਖਤ ਸਾਹਿਬ ਤੇ ਜਾਂਦੇ ਨੇ, ਸਾਡੇ ਜਥੇਦਾਰ ਵੀ ਉੱਥੇ ਸਾਨੂੰ ਦੇਖਦੇ ਨੇ, ਤਾਂ ਜਥੇਦਾਰ ਸਾਹਿਬ ਜੀ ਕਹਿੰਦੇ ਨੇ ਸਾਨੂੰ, ਕੋਈ ਨਹੀਂ, ਸਿਕਲੀਗਰਾਂ ਨੂੰ ਸੇਵਾ ਦੇ ਵਕਤ ਸ਼ਸਤਰ ਦੀ ਸੇਵਾ ਮਾਫ ਹੈਗੀ। ਅਸੀਂ ਹਰ ਸਾਲ ਤਖਤ ਇਸ਼ਨਾਨ ਤੇ ਸੇਵਾ ਕਰਨੇ ਜਾਂਦੇ, ਜਿੰਨਾ ਵੀ ਗੁਰੂ ਮਹਾਰਾਜ ਦਾ ਖਜ਼ਾਨਾ ਹੈ, ਉਹ ਆਪੇ ਹੱਥ ਸਾਡੇ ਹੱਥ ਸਾਫ ਸਫਾਈ ਕਰਦੇ ਨੇ।
ਸਾਫ ਸਫਾਈ ਕਰਦੇ ਹੋ, ਹਰ ਸਾਲ ਜਾਂਦੇ?
ਹਰ ਸਾਲ ਜਾਂਦੇ ਨੇ। ਸਾਡੀ ਅੱਜ ਵੀ ਇਹ ਪੀੜ੍ਹੀ ਚੱਲ ਰਹੀ ਨੇ।
ਪੀੜ੍ਹੀ ਚੱਲ ਰਹੀ ਹੈ। ਸੋ ਇੱਕ ਵੱਡੀ ਗੱਲ ਹੈਗੀ ਆ, ਚਰਚਾ ਤਾਂ ਵੀ ਨਾਲ ਕੀਤੀ ਗਈ ਕਿਉਂਕਿ ਤਖਤ ਸਾਹਿਬ ਦੇ ਅੰਦਰ ਜਿੰਨੇ ਵੀ ਜਿਹੜੇ ਸ਼ਸਤਰ ਪਏ ਨੇ, ਇਹਨਾਂ ਦੀ ਸੇਵਾ ਇਹ ਕਰਦੇ ਨੇ, ਹਰ ਸਾਲ ਜਾਂਦੇ ਨੇ, ਉੱਥੇ ਇਸ਼ਨਾਨ ਕਰਾਇਆ ਜਾਂਦਾ ਪੂਰੇ ਉਹਨੂੰ, ਪੂਰੇ ਥੜੇ ਨੂੰ, ਤੇ ਉਸ ਤੋਂ ਬਾਅਦ ਪੂਰੇ ਸ਼ਸਤਰਾਂ ਨੂੰ ਸਾਫ਼ ਕੀਤਾ ਜਾਂਦਾ। ਕੇਵਲ ਚਾਹੇ ਇਹ ਪੈਰੀਂ ਰੱਖ ਕੇ ਇਹਨੂੰ ਸਾਫ਼ ਕਰਨਾ, ਚਾਹੇ ਹੱਥੀਂ ਰੱਖਣ, ਇਹਨਾਂ ਨੂੰ ਮਾਫ਼ ਹੈਗਾ, ਗੁਰੂ ਸਾਹਿਬ ਵੱਲੋਂ ਬਖਸ਼ ਹੈਗੀ ਆ ਉਹ, ਤੇ ਪੂਰਾ ਪੀੜ੍ਹੀ ਦਰ ਪੀੜ੍ਹੀ ਇਹ ਚੱਲਦਾ ਆ ਰਿਹਾ ਆ। ਤੁਹਾਡਾ ਬਹੁਤ ਧੰਨਵਾਦ। ਅੱਜ ਥੋੜ੍ਹੀ ਚਰਚਾ ਤੁਹਾਡੇ ਨਾਲ ਸ਼ਸਤਰਾਂ ਦੀ ਅਸੀਂ ਕੀਤੀ ਆ, ਜਾਣਨਾ ਜ਼ਰੂਰ ਸੀ ਕਿਉਂਕਿ ਉਹ ਪੀੜ੍ਹੀ ਹੋ ਤੁਸੀਂ ਜਿਹੜੇ ਗੁਰੂ ਸਾਹਿਬ ਤੋਂ ਚੱਲਦੇ ਆ ਰਹੇ ਆ ਤੇ ਹੁਣ ਅਲੋਪ ਹੁੰਦੀ ਜਾ ਰਹੀ ਹੈ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਆਪ ਜੀ ਨੇ ਸਾਰੇ ਸੰਗਤਾਂ ਨੂੰ ਸਾਡੇ ਸ਼ਸਤਰਾਂ ਦੇ ਦਰਸ਼ਨ ਦਿੱਤਾ ਹੈ, ਸਾਡੇ ਵਿਚਾਰ ਰੱਖੇ। ਸਾਡੀ ਜਿਹੜੀ ਕਲਾ ਸੀ ਉਹ ਮਰਦੇ ਜਾ ਰਹੀ ਸੀ, ਅੱਜ ਆਪ ਜੀ ਨੇ ਆ ਕੇ ਜਿੰਦੀ ਕਰਤੀ। ਸਾਨੂੰ ਹੋਰ ਜੋਸ਼ ਆ ਗਿਆ, ਹੁਣ ਅਸੀਂ ਅੱਗੇ ਵੀ ਸੇਵਾ ਕਰਦੇ ਰਹਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, PTC channel ਭਾਈ, ਆਪ ਜੀ ਨੇ।
ਬਿਲਕੁਲ ਜੀ, ਬਿਲਕੁਲ। ਇਹ ਸੇਵਾ ਸ਼ਸਤਰਾਂ ਦੀ ਇਹ ਕਰਦੇ ਨੇ, ਜਿਹੜਾ ਆ ਇਹੋ ਜਿਹੇ ਪੁਰਾਤਨ ਸ਼ਸਤਰ ਨੇ ਜਿਹੜੇ, ਜਿਨ੍ਹਾਂ ਨੂੰ ਸਾਂਭ ਕੇ ਰੱਖਿਆ ਹੋਇਆ, ਤੇ ਇੱਥੋਂ ਜੇ ਸ਼ਸਤਰ ਜਿਹੜੇ ਨੇ ਜਿੰਨੇ ਵੀ ਤਖਤ ਸਾਹਿਬ ਤੇ ਸ਼ਸਤਰ ਪਏ ਨੇ, ਸਾਰੇ ਹੀ ਗੁਰੂ ਸਾਹਿਬ ਦੇ ਸ਼ਸਤਰਾਂ ਦੀ ਜੇ ਕੋਈ ਸਫਾਈ ਕਰਦਾ ਤਾਂ ਇਹ ਆਪ ਖੁਦ ਜਾ ਕੇ ਉਹਨਾਂ ਦੀ ਸਫਾਈ ਕਰਦੇ ਨੇ। ਇੱਕ ਵੱਡੀ ਗੱਲ ਹੈ, ਕਿਉਂਕਿ ਉਹਨੂੰ ਜੇਕਰ ਉੱਥੇ ਜਥੇਦਾਰ ਵੀ ਹੱਥ ਲਾਉਂਦੇ ਨੇ ਤਾਂ ਵੀ ਉਹਨਾਂ ਤੇ ਗਲਵਜ਼ ਪਾ ਕੇ ਜਾਂ ਬੜੇ ਮਰਿਆਦਾ ਸਹਿਤ ਲਾਉਂਦੇ ਨੇ, ਪਰ ਇਹਨਾਂ ਨੂੰ ਬਖਸ਼ਾ ਤੇ ਉਹਦੀ ਸਫਾਈ ਕਰਦੇ ਨੇ ਤੇ ਉਹਨੂੰ ਫੇਰ ਇੱਕ ਵਾਰ ਮੁੜ ਤੋਂ ਨਵਾਂ ਬਣਾ ਦਿੰਦੇ ਨੇ।